ਹੁਣ ਨਾ ਮਤਲਬ ਮੌਸਮ ਬਹੁਤ ਵਧੀਆ ਹੋ ਰਿਹਾ ਤੇ ਚਲੋ ਕੋਠੇ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਜ ਦਾ ਮੌਸਮ ਕਿੱਦਾਂ ਦਾ ਹੈ ਤੇ ਸਾਡਾ ਵਿਊ ਕਿੱਦਾਂ ਆਉਂਦਾ ਕੋਠੇ ਤੇ। ਚਲੋ ਹੁਣ ਆਪਾਂ ਪਹੁੰਚ ਗਏ ਹਾਂ ਕੋਠੇ ਤੇ, ਤੇ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਇਹ ਦੇਖੋ, ਸੂਰਜ ਸਿੱਧਾ ਸਾਡੇ ਕੋਠੇ ਤੇ ਆ ਰਿਹਾ ਏ ਤੇ ਆਹ ਧੁੱਪ ਹੈ ਸਾਡੇ ਕੋਠੇ ਤੇ, ਤੇ ਇੱਥੇ ਸਿੱਧਾ ਗੱਡੀਆਂ ਜਾਂਦੀਆਂ ਦਿਖਦੀਆਂ ਨੇ। ਉਹ ਦੇਖੋ, ਤੇ ਧੁੱਪ ਵੀ ਬਹੁਤ ਸੋਹਣੀ ਆ ਰਹੀ ਹੈ ਤੇ ਸਿੱਧਾ ਕੋਠੇ ਤੇ ਆ ਰਹੀ ਹੈ ਸਾਡੇ ਧੁੱਪ। ਤੇ ਇੱਥੇ ਗ੍ਰੀਨਰੀ ਵੀ ਬਹੁਤ ਹੈ, ਤੁਸੀਂ ਦੇਖ ਸਕਦੇ ਹੋ। ਤੇ ਆ ਦੇਖੋ ਧੁੱਪ। ਆਪਾਂ ਥੱਲੇ ਚੱਲਦੇ ਆ ਕਿਉਂਕਿ ਸਾਡੀ ਵੈਨ ਵੀ ਆਉਣ ਵਾਲੀ ਹੈ, ਕਿਉਂਕਿ ਫਿਰ ਮੈंने ਟਿਫਨ ਵੀ ਪਾਣਾ ਹੈ। ਚਲੋ ਚੱਲਦੇ ਆ। ਚਲੋ ਗਾਇਸ, ਹੁਣ ਮੈਂ ਟਿਫਨ ਪਾ ਲਾਂ। ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਦਾਦੀ ਅੱਜ ਅੱਜ ਅਸੀਂ ਸਕੂਲ ਤੋਂ ਹੁਣ ਆ ਗਏ ਆ ਤੇ ਹੁਣ ਅਸੀਂ ਸਕੂਲ ਤੋਂ ਆ ਗਏ ਆ ਤੇ ਹੁਣ ਮੰਮਾ ਨੇ ਬਣਾਏ ਨੇ ਚੀਨੀ ਦੇ ਪਰਾਠੇ ਤੇ ਆਪਾਂ ਵੀ ਖਾਂਦੇ ਆ ਤੇ ਤੁਸੀਂ ਵੀ ਖਾਓ ਆਪਣਾ ਪਰਾਠਾ। ਤੇ ਇੱਥੇ ਆ ਪਰਾਠਾ ਬਣ ਰਿਹਾ ਏ ਤੇ ਇੱਥੇ ਮੰਮੀ ਬਣਾਉਣਗੇ। ਓਏ ਆਪਣੀ ਚੀਨੀ ਸ਼ੱਕਰ ਤੇ ਸ਼ੱਕਰ ਦੇ ਪਰਾਠੇ।
ਅੱਜ ਫੇਰ ਤਾਂ ਨਖਰਾ ਹੈ ਜੀ ਇਹਦਾ। ਅਰੇ ਹਰ ਰੋਜ਼ ਨਖਰਾ ਰੋਟੀ ਤੇ।
ਦਾਦੀ ਦੇਖਿਓ, ਹੁਣ ਮੇਰਾ ਭਰਾ ਮੈਨੂੰ ਕੇਤਰੀ ਕੋਲ ਰਿਹਾ।
ਚੱਲ ਤੂੰ ਰੋਟੀ ਲੈ ਜਾ ਆਪਣੀ।
ਆਈ ਮੈਂ ਪਰਾਠਾ ਵੀ ਦਿਖਾ ਦਿੰਦੀ।
ਅੱਜ ਕੀ ਬਣਾ ਰਹੇ ਹੋ?
ਹਾਂਜੀ ਜੀ, ਅੱਜ ਅਸੀਂ ਬਣਾ ਰਹੇ ਹਾਂ ਹੇਅਰ ਬੋ।
ਹੂੰ ਇੰਨਾ ਗਾਹ ਪਾ ਕੇ ਆ ਸਾਰੇ ਬੀਟਸ ਵਗੈਰਾ ਕੱਢ ਰੱਖੇ ਨੇ, ਕੱਪੜੇ ਕੱਢ ਰੱਖੇ ਨੇ। ਹੈਂ, ਕੀ ਬਣਾਇਆ ਦੱਸਿਓ, ਦਿਖਾਓ।
ਹਲੇ ਬਣ ਰਿਹਾ ਹੈ, ਮਤਲਬ ਅੱਧਾ ਬਣ ਗਿਆ, ਅੱਧਾ ਰਹਿ ਗਿਆ ਹੈ ਬਸ, ਇਹਦੇ ਬੀਟਸ ਬਣਨੇ ਰਹਿ ਗਏ।
ਵਾਓ, ਇਹ ਤਾਂ ਬਹੁਤ ਅੱਛਾ ਬਣਿਆ।
ਹੂੰ ਵੈਸੇ ਤਾਂ ਮੈंने ਨਾ ਕੀ ਚੇਨ ਬਣਾਉਣਾ ਸੀ, ਪਰ ਇਹ ਇੰਨਾ ਕਿਊਟ ਲੱਗ ਰਿਹਾ, ਫਿਰ ਮੈਂ ਸੋਚਿਆ ਕਿ ਦੂਜਾ ਇੱਕ ਹੋਰ ਬਣਾ ਲਾਂਗੇ। ਇਹ ਤਾਂ ਆਪਣੇ ਹੇਅਰ ਐਕਸੈਸਰੀ ਲਈ ਵਾਧੂ ਆ।
ਹੂੰ ਅੱਛਾ ਬਣਿਆ ਵੈਸੇ। ਇਹਦੇ ਵਿੱਚ ਕਲਰ ਚੇਂਜ ਹੈ, ਇਹਦੇ ਵਿੱਚ ਮਰਜੈਂਟਾ ਕਲਰ ਹੈ ਸ਼ਾਇਦ ਹਨਾ, ਇਹਦੇ ਵਿੱਚ ਰੈੱਡ ਕਲਰ ਦਿਖ ਰਿਹਾ, ਬਟ ਕਲਰ ਕੰਬੀਨੇਸ਼ਨ ਸੋਹਣਾ।
ਹੂੰ ਮਜੈਂਟਾ ਹੈ।
ਅੱਛਾ, ਹੁਣ ਇਹਦੇ ਵਿੱਚ ਕੀ ਲਗਾਉਂਗੇ?
ਹੁਣ ਅਸੀਂ ਇੱਕ ਤਾਂ ਗੋਲਡਨ ਬੀਟਸ ਲਗਾਵਾਂਗੇ, ਇੱਕ ਅਸੀਂ ਵਾਈਟ ਬੀਟਸ ਲਗਾਵਾਂਗੇ, ਤੁਸੀਂ ਦੇਖ ਸਕਦੇ ਹੋ।
ਹੂੰ ਅੱਛਾ, ਇਸ ਜਗ੍ਹਾ ਤੇ ਲਗਾਉਂਗੇ?
ਹਾਂ, ਦੇਖੋ, ਐਵੇਂ ਲਗਾ ਕੇ ਤਿੰਨ ਤਿੰਨ ਕਰ ਦਾਂਗੇ ਗੋਲਡਨ, ਫਿਰ ਵਿੱਚ ਵਿੱਚ ਇਹਦੇ ਵਿੱਚ ਵਾਈਟ ਕਰ ਦਾਂਗੇ ਅਸੀਂ।
ਚਲੋ ਠੀਕ ਹੈ, ਜਦੋਂ ਫਿਰ ਫਾਈਨਲ ਬਣ ਜਾਏਗਾ ਤਾਂ ਫਿਰ
ਫਿਰ ਦਿਖਾਵਾਂਗੇ।
Okay bye.
Okay, bye bye.
ਹੁਣ ਮੈਂ ਤੁਹਾਨੂੰ ਉਹਦਾ ਦੀ ਫਾਈਨਲ ਲੁੱਕ ਦਿਖਾਉਂਦੀ ਆ। ਇਹ ਬੋ ਰੈਡੀ ਹੋ ਗਏ ਨੇ। ਇੱਕ ਮੈंने ਛੋਟਾ ਮਤਲਬ ਛੋਟਾ ਬੋ ਬਣਾਇਆ, ਇੱਕ ਮੈंने ਵੱਡਾ ਬੋ ਬਣਾਇਆ ਤੇ ਬਾਕੀ ਦੇ ਗਾਣੇ ਤੁਸੀਂ ਇਗਨੋਰ ਮਾਰਿਓ। ਤੇ ਇੱਕ ਮੈंने ਵੱਡਾ ਆਪਣੇ ਹੇਅਰ ਹੇਅਰ ਲਈ ਬਣਾਇਆ, ਇੱਕ ਮੈंने ਛੋਟਾ ਆਪਣੇ ਕੀਚਨ ਲਈ ਬਣਾਇਆ। ਤੇ ਡਾਂਟ ਵੀ ਖਾਊਂਗੀ ਮੰਮੀ ਤੋਂ, ਕਿਉਂਕਿ ਮੈंने ਬਾਹਲਾ ਹੀ ਗਾਹ ਪਾਇਆ ਹੋਇਆ ਹੈ ਤੇ ਉਹ ਤਾਂ ਵੈਸੇ ਵੀ ਪੈਣੀ ਹੈ ਇਹਨੇ।
ਖੋਪੜੀ ਖੋਲ ਦੋ।
ਇੱਥੇ ਮੇਰੇ ਵੀਰੇ ਹੋਣੀ, ਮੰਮਾ ਹੋਣੀ ਕਰ ਰਹੇ ਨੇ ਮਸਤੀ ਤੇ ਮੇਰੇ ਪਾਪਾ ਖਾ ਰਹੇ ਨੇ ਮੂੰਗਫਲੀ।
ਇਹ ਬੋਲੋ, ਖੋਪੜੀ ਖੋਲ ਦੋ।
ਵੀਰੇ ਦੀ ਫਰਮਾਇਸ਼ ਤੇ ਅੱਜ ਬਣ ਰਹੀ ਹੈ ਚੂਰੀ। ਮੰਮੀ ਚੂ ਮਤਲਬ ਰੋਟੀ ਬਣਾਉਂਦੇ ਨੇ ਤੇ ਪਾਪਾ ਚੂਰੀ ਬਣਾਉਂਦੇ ਨੇ। ਦੇਖ ਸਕਦੇ ਹੋ, ਮੇਰੇ ਪਾਪਾ ਚੂਰੀ ਬਣਾ ਰਹੇ ਨੇ।
ਆ ਦੇਖੇ, ਛੋਟਾ ਜਿਹਾ ਭੋਲਾ ਜਿਹਾ ਬੱਚਾ ਮੰਗ ਰਿਹਾ ਸੀ ਚੂਰੀ, ਸਾਡਾ ਕਾਕੂ।
ਇਹ ਸਾਡੇ ਬਲੋਕਰ ਸਾਹਿਬ ਸੁੱਤੇ ਪਏ ਨੇ। ਚਾय ਨਾ ਕੀ ਰੇੜੀ ਹੈ।
बैक गाइस, तो आज है ट्वेंटी सेवन डेट और आज हमें फिर से हॉलीडे थी, मतलब हो गई थी। और अब हम मतलब मम्मा बना रहे हैं हमारे लिए मैकरोनी। और ये अपना पास्ता आया।
ਬਹੁਤ।
ਬਹੁਤ ਬੋਇਲ ਹੋ ਗਿਆ ਤੇ ਇਹਦੇ ਵਿੱਚ ਮੰਮਾ ਨੇ ਤੇਲ ਪਾਤਾ। ਹੋਰ ਕੀ ਪਾਇਆ ਮੰਮੀ?
ਨਮਕ।
ਔਰ ਇਹਦੇ ਵਿੱਚ ਨਮਕ ਪਾਤਾ ਹੈ ਤੇ ਹੁਣ ਇਹਨੂੰ ਆਪਾਂ ਉਬਾਲਾਂਗੇ। ਪਾਸਤਾ ਬੋਇਲ ਹੋ ਗਿਆ, ਉਸ ਤੋਂ ਬਾਅਦ ਅਸੀਂ ਬਣਾਵਾਂਗੇ ਇਹਦੇ ਲਈ ਕੀ ਹੁੰਦਾ ਮਸਾਲਾ, ਜਿਸ ਵਿੱਚ ਕੀ ਕੀ ਪਊਗਾ ਮੰਮੀ?
ਅਸੀਂ ਆਪਣੇ ਸਟਾਈਲ ਦਾ ਪਾਸਤਾ,
ਜਿਸ ਵਿੱਚ ਕੀ ਕੀ ਪਊਗਾ?
ਜਿਹਦੇ ਵਿੱਚ ਅਸੀਂ ਪਾਵਾਂਗੇ ਪਿਆਜ਼, ਹਰੀ ਮਿਰਚ, ਅਦਰਕ, ਟਮਾਟਰ, ਲਸਣ।
ਨੇ ਮਸਾਲੇ ਦੀ ਤੇ ਜਿਸ ਵਿੱਚ ਮੰਮਾ ਨੇ ਇਹਦੇ ਵਿੱਚ ਪਾਇਆ ਹਰੀ ਮਿਰਚ, ਆ ਕੀ ਪਾਇਆ?
ਅਦਰਕ।
ਅਦਰਕ ਤੇ ਪਿਆਜ਼ ਪਾ ਰਹੇ ਨੇ, ਜਿਸ ਦੇ ਕਰਕੇ ਮੈਨੂੰ ਅੰਝੂ ਆ ਜਾਂਦੇ ਨੇ। ਪਤਾ ਨਹੀਂ ਮੰਮਾ ਨੂੰ ਕਿਉਂ ਨਹੀਂ ਆਉਂਦੇ।
ਮੰਮਾ ਨੂੰ ਆਉਂਦੇ ਨੇ, ਪਰ ਮੰਮਾ ਦਾ ਸਰਦਾ ਨਹੀਂ
ਹੂੰ
ਕਰੇ ਬਿਨਾਂ।
ਤੇ ਬਾਕੀ ਨੂੰ ਰਾਤ ਗਾਹ ਨੂੰ ਤੁਸੀਂ ਥੋੜਾ ਜਿਹਾ ਇਗਨੋਰ ਮਾਰਿਓ।
ਸਵੇਰ ਦੀ ਭਾਈ ਇਹਨਾਂ ਨੇ ਸਫਾਈ ਨਹੀਂ ਕਰਨ ਦਿੱਤੀ ਰਸੋਈ ਦੀ, ਇਹਨਾਂ ਦੀ ਫਰਮਾਇਸ਼ਾਂ ਹੀ ਚੱਲੀ ਜਾਂਦੀਆਂ ਨੇ।
ਅਸੀਂ ਜਿੱਦ ਕਰਕੇ ਮੰਮੀ ਤੋਂ ਮੈਕਰੋਨੀ ਬਣਾ ਰਹੇ ਹਾਂ। ਕੀ ਕਰੀਏ, ਮਤਲਬ ਮਿੱਠਾ ਖਾ ਖਾ ਕੇ ਅੱਕ ਗਏ ਸੀ ਤਾਂ ਸੋਚਿਆ ਕਿ ਕੁਛ ਚਟਪਟਾ ਖਾਂਦੇ ਹਾਂ ਤੇ ਮੰਮਾ ਬਣਾ ਰਹੇ ਨੇ ਹੁਣ ਮੈਕਰੋਨੀ।
ਟਮਾਟਰ। ਤੇ ਬਸ ਸਾਰਾ ਕੁਝ ਇਸੇ ਵਿੱਚ ਹੀ ਕਟਰ ਪਟਰ ਕਰ ਦੇਣਾ।
ਹਾਂਜੀ, ਹੁਣ ਇਹਦੇ ਚ ਪੈ ਰਹੇ ਨੇ ਟਮਾਟੋ।
ਆਸਾਨੀ ਦੇ ਤਰੀਕੇ ਨਾਲ, ਸਿੰਪਲ ਤਰੀਕੇ ਨਾਲ ਹੀ ਬਣਾ ਕੇ ਦੇ ਦੇਣਾ ਇਹਨਾਂ ਨੂੰ।
ਨਹੀਂ, ਜਿਵੇਂ ਪਹਿਲਾਂ ਬਣਾਉਂਦੇ ਉਵੇਂ ਬਣਾਈਓ।
ਹੈ ਤਾਂ ਉਵੇਂ, ਬਸ ਥੋੜਾ ਜਿਹਾ ਹੀ ਫਰਕ ਪਾਤਾ ਆ ਵੀ ਅੱਡ ਅੱਡ ਮਸਾਲਾ ਨਹੀਂ ਮੈਂ ਉਹ ਕਰਿਆ।
ਅੱਛਾ, ਤਾਂ ਜੀ ਇੱਥੇ ਆਪਣਾ ਹੋ ਗਿਆ ਹੈ, ਮਤਲਬ ਹੋ ਰਿਹਾ ਹੈ, ਮਤਲਬ ਪਿਆ ਹੈ।
ਇਹ ਨਹੀਂ ਹਲੇ ਹੋਇਆ। ਬਸ ਹੋ ਗਿਆ ਆਪਣਾ ਪਿਆਜ਼, ਟਮਾਟਰ, ਅਦਰਕ ਤੇ ਲਸਣ।
ਹੁਣ ਮੰਮਾ ਇਹਨੂੰ ਕਰਨਗੇ ਠੈਚੂ ਢੈਂਚੂ ਢੈਂਚੂ। ਹੈ ਕੀ ਆ?
ਇਹ ਹੈਗਾ ਲਸਣ।
ਇਹ ਹੈਗਾ ਲਸਣ। ਤੇ ਹੁਣ ਮੰਮਾ ਕਰਨਗੇ ਇਹਨੂੰ ਢੈਂਚੂ ਢੈਂਚੂ ਢੈਂਚੂ। ਦੇਖੋ, ਢੈਂਚੂ
ਡੈਚੂ ਡੈਚੂ ਕਰਕੇ ਤੇ ਤਾਂ ਮੇਰੇ ਵਿਚਾਰੇ ਨੂੰ ਡਰਾ ਹੀ ਦਿੱਤਾ।
ਢੈਂਚੂ ਢੈਂਚੂ ਢੈਂਚੂ। ਰੈਡੀ। ਤੇ ਇੱਧਰ ਆਪਣਾ ਮੈਕਰੋਨੀ ਬੋਇਲ ਹੋ ਰਹੀ ਹੈ, ਇਹਦੇ ਵਿੱਚ ਮਤਲਬ ਬਬਲਸ ਆਣੇ ਸ਼ੁਰੂ ਹੋ ਗਏ ਨੇ। ਤੇ ਇੱਥੇ ਮੰਮਾ ਨੇ ਕੜਾਹੀ ਰੱਖਤੀ ਹੈ ਤੇਲ ਦੀ, ਮਤਲਬ ਤੇਲ ਵੀ ਗਰਮ ਹੋ ਰਿਹਾ ਹੈ। ਥੋੜੀ ਜਿਹੀ ਬਾਰਿਸ਼ ਹੋਈ ਸੀ ਹੁਣੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੋ ਗਿਆ ਏ। ਇੰਨਾ ਪ੍ਰੀਟੀ ਲੱਗ ਰਿਹਾ ਹੈ ਵਿਊ ਸਾਰਾ।
ਜਦੋਂ ਕਰਨ ਆਊਗਾ ਨਾ,
ਹੂੰ ਇਹਦੇ ਵਿੱਚ ਮਸਾਲਾ ਪਾਤਾ ਏ ਤੇਲ ਦੇ ਵਿੱਚ। ਤੇ ਹੁਣ ਕੀ ਕਰੋਗੇ ਜੀ?
ਹੁਣ ਇਹਨੂੰ ਥੋੜਾ ਜਿਹਾ ਭੁੰਨਾਂਗੇ, ਫਿਰ ਇਹ ਚ ਪਾਵਾਂਗੇ ਬੇਸਿਕ ਮਸਾਲੇ।
ਅੱਛਾ ਜੀ, ਇੱਧਰ ਆਪਣਾ ਇਹ ਵੀ ਤਿਆਰ ਹੋਣ ਲੱਗ ਗਿਆ ਏ।
ਇਹਨੂੰ ਹਜੇ ਟਾਈਮ ਲੱਗ ਗਿਆ,
ਹੂੰ
ਹਲੇ ਰਹਿੰਦੀ ਹੈ ਕਸਰ। ਥੋੜੇ ਪਾਸਤਾ ਵੀ ਜ਼ਿਆਦਾ ਸੀ ਅੱਜ ਪਹਿਲਾਂ ਨਾਲੋਂ।
ਹੂੰ ਹੂੰ ਕਿਉਂਕਿ ਮੰਮਾ ਇੰਨਾ ਟੇਸਟੀ ਪਾਸਤਾ ਬਣਾਉਂਦਾ, ਅਸੀਂ ਇੰਨਾ ਖਾਂਦੇ ਆ।
ਬਸ ਮੈਂ ਉਹੀ ਕਹਿ ਰਹੀ, ਨੂਨ ਮਿਰਚ ਮਸਾਲਾ ਸਾਰਾ ਪਾਤਾ, ਟੋਮੈਟੋ ਸੌਸ ਪਾਤੀ।
ਹੂੰ ਹੂੰ
ਇਹਦੇ ਵਿੱਚ ਜਾਊਗੀ ਹੁਣ ਔਰੀਗੈਨੋ ਤੇ ਚਿਲੀ ਫਲੇਕਸ।
ਹੂੰ
ਆ ਗਏ ਔਰੀਗੈਨੋ ਮਿਕਸ ਹਰਬਸ ਦਾ ਕੀ ਹੈ ਪਾਸਤਾ ਪੀਜ਼ਾ ਔਰੀਗੈਨੋ।
ਹੂੰ
ਹਾਂ, ਪੀਜ਼ਾ ਔਰੀਗੈਨੋ। ਨਾਲੇ ਜਾਣਗੇ ਚਿਲੀ ਫਲੇਕਸ,
ਹੂੰ
ਥੋੜੀ ਪਾਵਾਂਗੇ ਕਿਉਂਕਿ ਬੱਚੇ ਵਾਲਾ ਤਿੱਖਾ ਖਾਂਦੇ ਨੇ। ਇਹਨਾਂ ਨੂੰ ਕਰਿਆ ਮਿਕਸ ਮਿਕਸ ਮਿਕਸ। ਕੀ ਕਹਿੰਦਾ ਹੁਣ ਡਾਇਰੈਕਟ ਕੱਢ ਕੇ ਇਹਨੂੰ ਇਹਦੇ ਵਿੱਚੋਂ।
ਬਣ ਗਈ, ਬੋਇਲ ਹੋ ਗਈ ਹੈ।
ਹੂੰ
ਇਹ ਧੋਈ ਹੋਈ ਨਹੀਂ ਕਮੀਜ਼ ਹੈਗੀ, ਇੱਕ ਦਿਨ ਹੀ ਪਾਈ ਸੀ ਮੈਂ ਕਹਿੰਦਾ।
ਤੁਸੀਂ ਕੱਲ ਪਰਸੋਂ ਪਾ ਕੇ ਗਏ ਸੀ ਇੱਕ ਦਿਨ।
ਹਨਾ?
ਹੂੰ ਬਸ ਫਟਾਫਟ ਕਰਨ ਦੀ ਮਾਰੀ ਨੇ ਮੈਂ ਕੱਟ ਕੇ ਨਿਚੋੜ ਕੇ ਨਹੀਂ ਰੱਖਿਆ ਜੀ।
ਬਸ ਕੱਪੜਾ ਨਹੀਂ ਹੈਗਾ ਯਾਰ।
ਕੀ ਬਸ।
ਤਾਂ ਜੀ ਇੱਥੇ ਮੰਮਾ ਨੇ ਸਾਰੇ ਮੈਕਰੋਨੀ ਦੇ ਵਿੱਚ ਪਾਤੀ ਹੈ ਮਸਾਲੇ ਵਿੱਚ ਤੇ ਹੁਣ ਇਹਨੂੰ ਕਰਾਂਗੇ ਮਿਕਸ। ਤੇ ਮੇਰੇ ਫਿਰ ਪਾਪਾ ਵੀ ਆ ਗਏ ਸੀ, ਫਿਰ ਉਹਨਾਂ ਨੂੰ ਵੀ ਰੋਟੀ ਦੇਣੀ ਸੀ ਮੰਮਾ ਨੇ, ਤਾਂ ਫਿਰ ਮੰਮਾ ਇਹਨੂੰ ਮਿਕਸ ਕਰ ਰਹੇ ਨੇ। ਫਿਰ ਐਂਡ 'ਚ ਦਿਖਾਵਾਂਗੇ ਕਿੱਦਾਂ ਦਾ ਬਣਿਆ ਹੈ।
ਤੇ ਅਸੀਂ ਤਾਂ ਮੈਕਰੋਨੀ ਖਾਵਾਂਗੇ, ਪਾਪਾ ਕੀ ਖਾਣਗੇ? ਪਾਪਾ ਲਈ ਕੀ ਬਣਾਇਆ?
ਆਲੂ ਮਟਰ।
ਆਲੂ ਮਟਰ ਇਹ ਚ ਉਹ ਪਾਈ ਤਾਂ ਹੁਣੇ।
ਇਹ ਦੇਖੋ ਜੀ, ਪਾਪਾ ਵਾਸਤੇ ਬਣਾਏ ਆ ਆਲੂ ਮਟਰ।
ਹੂੰ।
ਹੂੰ।
ਹਾਂਜੀ।
ਇਹ ਚ ਚੱਟ ਉਹ ਤਾਂ ਪਾਈ ਨਹੀਂ।
ਸਾਨੂੰ ਸਰਵ ਕਰ ਰਹੇ ਨੇ ਤੇ ਬਾਕੀ ਦੇ ਗਾਣੇ ਤੁਸੀਂ ਪਹਿਲਾਂ ਵੀ ਕਿਹਾ ਸੀ ਮੈंने ਤੁਹਾਨੂੰ ਇਗਨੋਰ ਮਾਰਿਓ।
ਚੱਕੋ। ਦੰਦ ਨਿਕਲਣ ਲੱਗ ਗਿਆ ਤਾਂ। ਭਾਈ, ਤੁਸੀਂ ਨਹੀਂ ਖਾ ਰਹੇ?
ਖਾਊਂਗਾ।
ਕਿੱਥੇ ਆ?
ਆ ਸੌਸ ਪਾਓਗੇ?
ਸ਼ਾਂਤੀ ਆ ਗਈ?
ਆ ਗਈ।
ਆ ਗਈ।
ਵਧੀਆ ਬਣੇ।
ਦਿਖਾਓ ਮਾੜਾ ਜਿਹਾ ਉੱਪਰ ਕਰਕੇ। ਹੂੰ।